ਜਿਹੜਾ ਮੋਰਚਾ ਸਾਡਾ ਕੇਂਦਰ ਨਾਲ ਆ, ਇਹੀ ਗੱਲ ਤਾਂ ਸੀਐਮ bhagwant mann ਕਹਿੰਦੇ ਨੇ।
ਜੇ ਸਾਡੀ ਮੰਗਾਂ ਉਹਨਾਂ ਨਾਲ ਸੀ, ਫੇਰ ਇਹਨੇ ਕਿਉਂ ਲੱਤ ਅਡਾਈ ਵਿਚਾਲੇ? ਸ਼ੰਭੂ ਖਨੌਰੀ ਵੱਡਾ ਹਮਲਾ ਕਰਕੇ ਸਾਡਾ ਜਿਹੜੇ ਮੋਰਚੇ ਦੇ ਵਿੱਚ ਸਾਡੀਆਂ ਜਿਹੜੇ ਬਜ਼ੁਰਗ ਬੈਠੇ ਸੀ, ਮਾਵਾਂ ਬੈਠੀਆਂ ਸੀ, ਜਿਹੜਾ ਸਾਡਾ ਘਰ ਸੀਗਾ, ਉਹ ਸਾਰਾ ਕੁਛ ਉਲਟਾਇਆ ਇਹਨਾਂ ਨੇ।
ਕਿ ਜਿਨ੍ਹਾਂ ਨੇ ਧਰਨਾ ਲਗਾਇਆ ਸੀ ਉਹਨਾਂ ਨੇ ਚੁਕਵਾਤਾ।
ਪਹਿਲਾਂ ਕਹਿੰਦੇ ਵੀ ਕਾਂਗਰਸੀਆਂ ਨੇ ਮੋਰਚਾ ਲਵਾਇਆ, ਫਿਰ ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਲਵਾਇਆ, ਫਿਰ ਕਹਿੰਦੇ ਤਾਂ ਆਰਐਸਐਸ ਦੇ ਬੰਦੇ ਐ। ਜੋ ਸਰਕਾਰ ਨੇ ਜ਼ਬਰ ਕੀਤਾ, ਜੋ ਸਾਡੇ ਤੇ ਢਾਇਆ, ਲੋਕਾਂ ਦਾ ਕੀ ਰਵੱਈਆ, ਲੋਕਾਂ ਕੀ ਚਾਹੁੰਦੇ ਨੇ, ਕੀ ਮੰਨਦੇ ਨੇ, ਉਹ ਜਿਹੜੀ ਤਸਵੀਰ ਆ ਉੱਨੀ ਮਾਰਚ ਵਾਲੀ ਕਦੇ ਨਹੀਂ ਭੁੱਲਣਗੇ। ਉਹ ਸਾਰਾ ਯਾਦ ਇਹਨਾਂ ਦੇ ਦਿਲਾਂ 'ਚ ਪਿਆ।
ਇਸ ਵਕਤ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਖਾਸ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਇੱਕ ਜ਼ਬਰ ਵਿਰੋਧੀ ਕਾਨਫਰੰਸ, ਜਿਸ ਨੂੰ ਨਾਮ ਦਿੱਤਾ ਗਿਆ, ਵੱਡਾ ਇਕੱਠ ਸਰਹੰਦ ਦਾਣਾ ਮੰਡੀ ਦੇ ਵਿੱਚ ਕੀਤਾ ਗਿਆ। ਕਿਸਾਨਾਂ ਦੇ ਵੱਲੋਂ ਉਸ ਗੱਲ ਦਾ ਰੋਸ ਪ੍ਰਗਟਾਇਆ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ ਜੋ ਉੱਨੀ ਜਿਹੜਾ ਮਾਰਚ ਨੂੰ ਸ਼ਾਮ ਨੂੰ ਸ਼ੰਭੂ ਖਨੌਰੀ ਦੇ ਉੱਪਰ ਤਾਰਪੀਡੋ ਧਰਨਾ ਕੀਤਾ ਜਾਂਦਾ। ਤਾਂ ਇਸ ਵਕਤ ਸਾਡੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤਾਂ ਕਾਕਾ ਸਿੰਘ ਜੀ, ਕਿਸ ਤਰੀਕੇ ਦੇਖਦੇ ਹੋ ਕਿ ਪਹਿਲਾਂ ਡੱਲੇਵਾਲ ਸਾਹਿਬ ਦੇ ਪਿੰਡ ਦੇ ਵਿੱਚ ਮਹਾਪੰਚਾਇਤ ਕੀਤੀ ਸੀ, ਅੱਜ ਜਿਹੜੀ ਸਰਹੰਦ ਫਤਿਹਗੜ੍ਹ ਸਾਹਿਬ ਕੀਤੀ ਆ?
ਵੇਖੋ, ਅਸੀਂ ਉੱਨੀ ਤਰੀਕ ਤੋਂ ਲੈ ਕੇ ਲਗਾਤਾਰ ਜਦੋਂ ਤੋਂ ਸਾਨੂੰ ਚੰਡੀਗੜ੍ਹ ਦੀ ਮੀਟਿੰਗ ਕਰਨ ਤੋਂ ਵਾਪਸ ਆਉਂਦਿਆਂ ਗ੍ਰਿਫਤਾਰ ਕੀਤਾ ਤੇ ਸ਼ਾਮ ਨੂੰ ਸਾਡੇ ਸ਼ੰਭੂ ਖਨੌਰੀ ਵੱਡਾ ਹਮਲਾ ਕਰਕੇ ਸਾਡਾ ਜਿਹੜੇ ਮੋਰਚੇ ਦੇ ਵਿੱਚ ਸਾਡੀਆਂ ਜਿਹੜੇ ਬਜ਼ੁਰਗ ਬੈਠੇ ਸੀ, ਮਾਵਾਂ ਬੈਠੀਆਂ ਸੀ, ਜਿਹੜਾ ਸਾਡਾ ਘਰ ਸੀਗਾ, ਉਹ ਸਾਰਾ ਕੁਛ ਉਲਟਾਇਆ ਇਹਨਾਂ ਨੇ। ਕੁੱਟੇ ਵੀ, ਲੁੱਟਿਆ ਵੀ ਤੇ ਸਾਰਾ ਸਮਾਨ ਇਹਨਾਂ ਦੇ ਖੁਦ ਐ ਨਹੀਂ ਆਮ ਲੋਕ ਆ ਗਏ, ਇਹਨਾਂ ਦੇ ਐਮਐਲਏ, ਪੁਲਿਸ ਅਧਿਕਾਰੀ ਸਾਰਾ ਬਕਾ ਕੇ ਜੋ ਕੁਛ ਕੀਤਾ ਉਹ ਸਾਮ ਹੈ ਜਿਹੜੀ ਅਸੀਂ ਅਠਾਈ ਤਰੀਕ ਨੂੰ ਬਾਹਰ ਆਏ ਜੇਲ੍ਹ ਤੋਂ। ਡੱਲੇਵਾਲ ਸਾਹਿਬ ਨੂੰ ਭਾਵੇਂ ਜੇਲ੍ਹ 'ਚ ਨਹੀਂ ਲੈ ਕੇ ਗਏ, ਪਰ ਜੇਲ੍ਹ ਨਾਲੋਂ ਜ਼ਿਆਦਾ ਜ਼ਬਰਦਸਤ ਨੂੰ ਕੰਟਰੋਲ ਕਰਕੇ, ਜੇਲ੍ਹ 'ਚ ਹੁੰਦੇ ਤਾਂ ਹੋ ਸਕਦਾ ਕਿਸੇ ਨਾਲ ਮੁਲਾਕਾਤ ਵੀ ਹੋ ਜਾਂਦੀ, ਇਹਨਾਂ ਦੀ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ। ਪੂਰੇ ਸਿਸਟਮ ਦੇ ਸੰਬੰਧਿਤ ਇਹਨੂੰ ਨਜ਼ਰਬੰਦ ਰੱਖਿਆ ਗਿਆ। ਉਹ ਜਦੋਂ ਤੋਂ ਅਸੀਂ ਅਠਾਈ ਤਰੀਕ ਤੋਂ ਬਾਹਰ ਆਏ ਹਾਂ, ਪੂਰੇ ਪੰਜਾਬ ਦੇ ਵਿੱਚ ਅਸੀਂ ਕਿਸਾਨ ਮਹਾਪੰਚਾਇਤਾਂ ਕਰ ਰਹੇ ਹਾਂ। ਜੋ ਸਰਕਾਰ ਨੇ ਜ਼ਬਰ ਕੀਤਾ, ਜੋ ਸਾਡੇ ਤੇ ਢਾਇਆ, ਲੋਕਾਂ ਦਾ ਕੀ ਰਵੱਈਆ, ਲੋਕਾਂ ਕੀ ਚਾਹੁੰਦੇ ਨੇ, ਕੀ ਮੰਨਦੇ ਨੇ, ਉਹ ਅਸੀਂ ਲਗਾਤਾਰ ਜਿਹੜਾ ਤਿੰਨ ਤਰੀਕ ਤੋਂ ਪਿੰਡ ਡੱਲੇਵਾਲ ਦੇ ਵਿੱਚ ਕਿਸਾਨ ਮਹਾਪੰਚਾਇਤ ਕੀਤੀ। ਉਦੋਂ ਬਾਅਦ ਜਿਹੜਾ ਸਿਲਸਿਲਾ ਸਾਡਾ ਲਗਾਤਾਰ ਜ਼ਿਲ੍ਹਿਆਂ ਮੁਤਾਬਕ ਚੱਲ ਰਿਹਾ। ਅੱਜ ਉਹਦੇ ਤਹਿਤ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਦਾਣਾ ਮੰਡੀ ਸਰਹੰਦ ਮੰਡੀ ਦੇ ਵਿੱਚ ਖੜ੍ਹੇ ਆ, ਤਾਂ ਇੱਥੇ ਜਿਹੜੇ ਕਿਸਾਨ ਹੈਗੇ, ਕਿਸੇ ਲੱਗਦਾ ਨਹੀਂ ਇਹਨਾਂ ਦੇ ਚਿਹਰਿਆਂ ਤੋਂ, ਜਿਹੜੀਆਂ ਸਾਡੀਆਂ ਬੱਚੀਆਂ ਬੈਠੀਆਂ, ਭੈਣਾਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਉਹ ਜਿਹੜੀ ਤਸਵੀਰ ਆ ਉੱਨੀ ਮਾਰਚ ਵਾਲੀ ਕਦੇ ਨਹੀਂ ਭੁੱਲਣਗੇ। ਉਹ ਸਾਰਾ ਯਾਦ ਇਹਨਾਂ ਦੇ ਦਿਲਾਂ 'ਚ ਪਿਆ। ਉਹਦੇ ਤਹਿਤ ਅਸੀਂ ਅੱਜ ਜਿਹੜਾ ਫਤਿਹਗੜ੍ਹ ਦੇ ਵਿੱਚ ਸਰਹੰਦ ਮੰਡੀ ਦੇ ਵਿੱਚ ਇਕੱਠੇ ਹੋਏ ਆ। ਮੈਨੂੰ ਲੱਗਦਾ ਕਿ ਸਰਕਾਰ ਨੂੰ ਭੁਲੇਖਾ ਕਿ ਅਸੀਂ ਕਿਸਾਨਾਂ ਨੂੰ ਮੋਰਚੇ ਤੋਂ ਉਠਾਤਾ। ਮੋਰਚਾ ਹੋ ਸਕਦਾ ਉਹ ਭੁਲੇਖਾ ਹੋਵੇ ਵੀ ਸ਼ੰਭੂ ਤੋਂ ਖਨੌਰੀ ਤੋਂ ਉਠਾਤਾ, ਪਰ ਲੋਕਾਂ ਦੇ ਜਿਹੜਾ ਸਾਢੇ ਚੌਦਾਂ ਮਹੀਨੇ ਉਹ ਸੜਕਾਂ ਤੇ ਕੱਟੇ ਆ, ਠੰਡ 'ਚ ਕੱਟੇ ਆ, ਗਰਮੀ 'ਚ ਕੱਟੇ ਆ, ਇਹ ਗੱਲ ਕਦੇ ਨਹੀਂ ਭੁੱਲਣਗੇ। ਇਹ ਜੋ bhagwant mann ਨੇ ਕੀਤਾ, ਉਹਨਾਂ ਦੇ ਐਮ ਐਲ ਏ ਨੇ ਕੀਤਾ, ਪਰ ਸਾਡੇ ਲਈ ਇਹ ਵੀ ਜ਼ਰੂਰੀ ਸੋਚਣ ਦੀ ਲੋੜ ਹੈ ਕਿ ਸਾਡਾ ਮੋਰਚਾ ਕੇਂਦਰ ਨਾਲ ਸੀ। ਕੇਂਦਰ ਨੇ ਇਹਨਾਂ ਤੇ ਪ੍ਰੈਸ਼ਰ ਪਾ ਕੇ ਪੰਜਾਬ ਵਾਲਿਆਂ ਤੋਂ ਕਰਵਾ ਕੇ ਇਹਨੂੰ ਮੋਰਚਾ ਹੀ ਪੰਜਾਬ ਦਾ ਅਖਵਾਉਣ ਤੇ ਲੱਗੇ ਹੋਏ ਨੇ। ਪਰ ਇਹ ਸਾਰਾ ਕੁਝ ਸਾਡੇ ਧਿਆਨ 'ਚ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਸ ਤਰੀਕ ਤੱਕ ਪੰਜਾਬ ਦੇ ਵਿੱਚ ਕਿਸਾਨ ਮਹਾਂਪੰਚਾਇਤਾਂ ਕਰਾਂਗੇ, ਮਈ ਦੇ ਵਿੱਚ ਬਾਹਰਲੇ ਸਟੇਟਾਂ ਦੇ ਵਿੱਚ ਲਗਾਤਾਰ ਡੱਲੇਵਾਲ ਸਾਹਿਬ ਜਾਣਗੇ। ਉਹ ਇੱਕ ਇੱਕ ਸਟੇਟ ਦੇ ਵਿੱਚ ਜੋ ਕੁਝ ਹੋਇਆ, ਜੋ ਕੁਝ ਕੀਤਾ, ਜੋ ਕੇਂਦਰ ਨੇ ਕਰਵਾਇਆ, ਤਾਂ ਉਹ ਸਾਰੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਤੁਸੀਂ ਕਿਹਾ ਕਿ ਜਿਹੜਾ ਮੋਰਚਾ ਸਾਡਾ ਕੇਂਦਰ ਨਾਲ ਆ, ਇਹੀ ਗੱਲ ਤਾਂ ਸੀਐਮ bhagwant mann ਕਹਿੰਦੇ ਨੇ ਕਿ ਮੋਰਚਾ ਕੇਂਦਰ ਨਾਲ, ਮੰਗਾਂ ਕੇਂਦਰ ਨਾਲ ਨੇ, ਪਰ ਰਸਤੇ ਪੰਜਾਬ ਦੇ ਰੋਕੇ ਨੇ, ਪੰਜਾਬ 'ਚ ਨਸ਼ਾ ਵਧੀ ਜਾਂਦਾ, ਪੰਜਾਬ 'ਚ ਬੇਰੁਜ਼ਗਾਰੀ ਵਧੀ ਜਾਂਦੀ ਹੈ, ਇਸ ਮੋਰਚੇ ਨਾਲ ਉਹ ਕਹਿੰਦੇ।
ਵੇਖੋ, bhagwant mann ਭੁੱਲ ਗਿਆ, ਸਾਡੀ ਮੀਟਿੰਗਾਂ ਦੇ ਵਿੱਚ ਬੈਠਦਾ ਰਿਹਾ। ਸੱਤੇ ਮੀਟਿੰਗਾਂ ਦੇ ਵਿੱਚ ਪੰਜਾਬ ਦੇ ਦੋ ਜਾਂ ਤਿੰਨ ਜਾਂ ਚਾਰ ਮੰਤਰੀ ਬੈਠਦੇ ਰਹੇ ਆ। ਇਹ ਇਸ਼ੂ ਮੀਟਿੰਗ 'ਚ ਉਠਾਉਣਾ ਚਾਹੀਦਾ ਸੀ ਉਹਨੂੰ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ ਭਾਈ, ਇਹਨਾਂ ਦੇ ਮਸਲੇ ਹੱਲ ਕਰੋ, ਜਾਂ ਸਾਨੂੰ ਕਹਿਣਾ ਚਾਹੀਦਾ ਸੀ ਮੀਟਿੰਗ ਸੱਦ ਕੇ ਵੀ ਮੇਰੀ ਮਜਬੂਰੀ ਹੈ, ਮੇਰੇ ਤੇ ਪ੍ਰੈਸ਼ਰ ਹੈ, ਜਾਂ ਤਾਂ ਮੋਰਚਾ ਪਾਸੇ ਕਰ ਦਿਓ, ਨਹੀਂ ਅਸੀਂ ਠਾਵਾਂਗੇ, ਇਹ ਕਹਿਣਾ ਚਾਹੀਦਾ ਸੀ ਇਹਨੂੰ। ਪਰ ਜਿਹੜੇ ਸਮਝੇ ਸਕੀਮ ਦੇ ਨਾਲ ਸਾਨੂੰ ਗ੍ਰਿਫਤਾਰ ਕਰਕੇ ਸੱਦ ਕੇ, ਅੱਗੇ ਹਮੇਸ਼ਾ ਜਿੰਨੀਆਂ ਸਾਡੀਆਂ ਮੀਟਿੰਗਾਂ ਹੋਈਆਂ ਪੰਜ ਤੇ ਛੇ ਵਜੇ ਹੁੰਦੀਆਂ ਸ਼ਾਮ ਨੂੰ, ਉਹ ਅਚਾਨਕ ਮੀਟਿੰਗ ਦਾ ਟਾਈਮ ਗਿਆਰਾਂ ਵਜੇ ਰੱਖਿਆ ਗਿਆ, ਸਾਰੀ ਲੀਡਰਸ਼ਿਪ ਨੂੰ ਚੰਡੀਗੜ੍ਹ ਸੱਦ ਕੇ, ਤਾਂ ਇਹ ਸਮਝ ਆ ਜਾਂਦੀ ਲੋਕਾਂ ਨੂੰ, ਸਾਨੂੰ ਮੀਟਿੰਗ ਚੋਂ ਨਿਕਲਦਿਆਂ ਪ੍ਰਸ਼ਾਸਨ ਚੰਡੀਗੜ੍ਹ ਦਾ ਜਾਂ ਕੇਂਦਰ ਵਾਲੇ ਗ੍ਰਿਫਤਾਰ ਕਰਨ। ਜੇ ਸਾਡੀ ਮੰਗਾਂ ਉਹਨਾਂ ਨਾਲ ਸੀ, ਫੇਰ ਇਹਨੇ ਕਿਉਂ ਲੱਤ ਉਠਾਈ ਵਿਚਾਲੇ? ਇਹ ਤਾਂ ਸਾਫ਼ ਕਰਨਾ ਚਾਹੀਦਾ ਸੀ ਇਹਨੂੰ। ਇਹ ਤਾਂ ਉਹਦੇ ਬੋਲਿਆ, ਕਹਿੰਦਾ ਅੱਜ ਸ਼ਾਮ ਨੂੰ ਪਤਾ ਲੱਗ ਜਾਊਗਾ। ਇਹਦਾ ਮਤਲਬ ਸਮਝੀ ਸੁਮਝੀ ਸਕੀਮ ਦੇ ਨਾਲ, ਚਲੋ ਉਹ ਛੱਡ ਦਿਓ, ਇਹਨੂੰ ਪਤਾ ਨਹੀਂ ਹੋਣਾ। ਜਿੱਥੇ ਹੁਣ ਵੀ ਲੋਕ, ਚਾਹੇ ਕੋਈ ਮਜ਼ਦੂਰ, ਚਾਹੇ ਕੋਈ ਟੀਚਰ, ਚਾਹੇ ਕੋਈ ਕਿਸਾਨ, ਚਾਹੇ ਮਜ਼ਦੂਰ, ਜਿੱਥੇ ਆਪਦੀ ਮੰਗ ਨੂੰ ਲੈ ਕੇ ਧਰਨਾ ਲਾਉਂਦਾ ਤਾਂ ਹਮਲਾ ਹੁੰਦਾ ਫੋਰਸ ਦਾ। ਤਾਂ ਸਾਡੇ ਇਲਾਕੇ ਦੇ ਵਿੱਚ ਟੀਚਰਾਂ ਨੂੰ ਘੜੀਸਿਆ, ਭੈਣਾਂ ਨੂੰ ਕੁੱਟਿਆ ਇਹਨਾਂ ਨੇ, ਤਾਂ ਘੜੀਸ ਕੇ ਲੈ ਕੇ ਗਏ। ਭਾਈ ਹੁਣ ਭਗਵੰਤ ਮਾਨ ਦੀਆਂ ਅੱਖਾਂ ਮੀਚੀਆਂ, ਜਿਹੜੇ ਮਲੂਕੇ ਵਰਗਾ ਦਾ ਨਾਂ ਲੈਂਦਾ ਹੁੰਦਾ ਸੀ ਵੀ ਟੀਚਰਾਂ ਨੂੰ ਗੁੱਤਾਂ ਫੜ ਕੇ ਘੜੀਸ ਰਹੇ ਨੇ, ਅੱਜ ਭਾਈ ਉਹ ਤੂੰ ਘੜੀਸ ਰਿਹਾ, ਅੱਜ ਉਹੀ ਕੁੱਟ ਰਿਹਾ। ਤੂੰ ਸਾਨੂੰ ਇਹ ਕਹਿੰਦਾ ਹੁੰਦਾ ਸੀ ਵੀ ਕੋਈ ਜਾਂ ਤਾਂ ਪਟਿਆਲੇ ਆ ਕੇ ਕੁੱਟ ਖਾ ਲਓ ਜਾਂ ਲੰਮੀ ਖਾ ਲਓ, ਤੇ ਤੂੰ ਘਰਾਂ 'ਚ ਕੁੱਟ ਰਿਹਾ ਜਾ ਕੇ, ਤੂੰ ਤਾਂ ਉਦੋਂ ਵੀ ਵੱਧ ਗਿਆ ਨਾ। ਤਾਂ ਇਹ ਸਾਰਾ ਕੁਝ ਉਹ ਕੁਰਸੀ ਦਾ ਨਸ਼ਾ ਇਹਨਾਂ, ਬੰਦਾ ਪਰਖਿਆ ਉਦੋਂ ਜਾਂਦਾ ਜਦੋਂ ਤਾਕਤਵਰ ਹੋਵੇ। ਅੱਜ
ਜਦੋਂ ਤੁਸੀਂ ਮੀਟਿੰਗ 'ਚ ਗਏ, ਕੀ ਤੁਹਾਨੂੰ ਇਸ ਗੱਲ ਦਾ ਇਲਮ ਨਹੀਂ ਸੀ ਕਿ ਮਗਰੋਂ ਐਡਾ ਐਕਸ਼ਨ ਹੋ ਸਕਦਾ? ਕਿਉਂਕਿ ਤੁਸੀਂ ਆਖਰ ਤੱਕ ਇਹ ਬਿਆਨ ਦਿੰਦੇ ਰਹੇ ਹੋ ਕਿ ਜਿਹੜਾ ਉਹ ਉਸ ਤਰੀਕੇ ਦੀ ਕੋਈ ਘਟਨਾ ਨਹੀਂ ਹੋ ਸਕਦੀ, ਧਰਨਾ ਨਹੀਂ ਚੁਕਾ ਸਕਦੀ, ਤੁਸੀਂ ਇਸ ਤਰੀਕੇ ਦੇ ਅਖੀਰ ਤੱਕ ਬਿਆਨ ਦਿੰਦੇ ਰਹੇ ਹੋ।
ਵੇਖੋ, ਮੈਂ ਉਦੋਂ ਵੀ ਪੀਸੀ 'ਚ ਕਿਹਾ ਬਈ ਇਹ ਹੋ ਹੀ ਨਹੀਂ ਸਕਦਾ, ਵੀ ਸਾਨੂੰ ਉਮੀਦ ਹੀ ਨਹੀਂ ਸੀ ਬਈ ਪੰਜਾਬ ਸਰਕਾਰ ਆਪਦੀ ਫੋਰਸ ਲੈ ਕੇ ਮੋਰਚੇ ਤੇ ਹਮਲਾ ਕਰ। ਜ਼ਿਆਦਾ ਰਹਿੰਦਾ ਕਿਤੇ ਸਾਡੇ ਚਾਂਸ ਰਹੇ ਆ ਵੀ ਹਰਿਆਣੇ ਵਾਲੇ, ਹਰਿਆਣੇ ਵਾਲਿਆਂ ਨੂੰ ਪੰਜਾਬ ਕੇਂਦਰ ਸਰਕਾਰ ਕਿੰਨੀ ਤਾਕਤ ਦਿੰਦੀ ਹੈ, ਇਹਨਾਂ ਨੂੰ ਸ਼ਾਮਲ ਕਰਦੀ ਹੈ ਕਿ ਨਹੀਂ ਕਰਦੀ। ਸਾਡੇ ਦਿਮਾਗ 'ਚ ਵੀ ਗ੍ਰਹਿ ਵਿਭਾਗ ਦੇ ਫੈਸਲੇ ਨੇ, ਗ੍ਰਹਿ ਵਿਭਾਗ ਦੇ ਜਦੋਂ ਫੈਸਲੇ ਆਉਣਗੇ ਇਹ ਪੰਜਾਬ ਵਾਲੇ ਏਡੀ ਛੇਤੀ ਮੰਨ ਲੈਣਗੇ। ਤਾਂ ਇਹ ਸਾਰਾ ਕੁਛ ਉਹਨਾਂ ਨੂੰ ਪਾਸੇ ਰਹਿ ਕੇ ਇਹਨਾਂ ਤੋਂ ਕਰਵਾਇਆ, ਇਹ ਸਮਝ ਤੋਂ ਬਾਹਰ ਗੱਲ ਹੈ। ਇਹਦੀ ਤਾਂ ਨਹੀਂ ਅੰਦਾਜ਼ਾ ਲਾਇਆ ਸਕਦਾ ਵੀ ਇਹਨੇ ਕਿਉਂ ਐਡਾ ਵੱਡਾ। ਹੁਣ ਤਾਂ ਸਮਝ ਆ ਰਹੀ ਹੈ ਨਾ ਕਿ ਜਾਂ ਤਾਂ ਕੇਜਰੀਵਾਲ ਨੂੰ ਬਚਾਇਆ, ਕੇਜਰੀਵਾਲ ਨੂੰ ਬਚਾ ਕੇ ਪੰਜਾਬ ਦਾਅ ਤੇ ਲਾਤਾ। ਜਿਹੜੇ ਅੱਜ ਵੀ ਪੰਦਰਾਂ ਪਰਸੈਂਟ ਉਹ ਬੈਠੇ ਨੇ ਜਿਹੜੇ ਹਾਰੇ ਹੋਏ ਲੋਕਾਂ ਦੇ, ਇਹ ਕਹਿੰਦਾ ਅਸੀਂ ਹਾਰੇ ਹਾਰੇ ਹੋਏ ਲੋਕਾਂ ਨੂੰ ਰਾਜ ਸਭਾ ਦਾ ਬਣਾਤਾ। ਅੱਜ ਮੁੱਖ ਮੰਤਰੀ ਕੇਜਰੀਵਾਲ ਪੰਜਾਬ ਦੇ ਵਿੱਚ ਆ ਕੇ ਨੀਂਹ ਪੱਥਰਾਂ ਤੇ ਨਾਂ ਲੱਗ ਰਹੇ ਨੇ, ਤਾਂ ਘੱਟੋ ਘੱਟ ਜਿਹੜਾ ਕੁਛ ਪੰਜਾਬ ਨੂੰ ਲੁਟਾ ਰਿਹਾ bhagwant mann, ਪੰਜਾਬ ਨੂੰ ਕੁੱਟ ਰਿਹਾ, ਪੰਜਾਬ ਦੇ ਆਪਦੇ ਜਾਇਆਂ ਨੇ ਜਿਹੜਿਆਂ ਨੇ ਉਹਨਾਂ ਨੂੰ ਬੜੀਆਂ ਉਮੀਦਾਂ ਸੀ ਸਰਕਾਰ ਬਣਾਈ ਹੈ, ਅੱਜ ਉਹ ਤੋਂ ਨਫ਼ਰਤ ਹੋਣ ਲੱਗ ਗਈ, ਤਾਂ ਉਹ ਜਿਹੜਾ ਉਹਨਾਂ ਦਾ ਪਿਆਰ ਆਉਣ ਲੱਗ ਗਿਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਭੈੜੀ ਇਹਨਾਂ ਦੇ ਨਾਲ ਇਸ ਗੱਲ ਤੇ ਹੋਊ।
ਹੁਣ ਪੰਜ ਮਾਰਚ ਦੀ ਮੀਟਿੰਗ ਦਾ ਕਿਸ ਤਰੀਕੇ ਤੁਸੀਂ ਕਿਸ ਤਰੀਕੇ ਜਾਓਗੇ? ਕਿਉਂਕਿ ਸੀਐਮ bhagwant mann ਉਹਨਾਂ ਦਾ ਕਿਹਾ ਕਿ ਮੈਂ ਖੁਦ ਕਿਸਾਨਾਂ ਨੂੰ ਦਿੱਲੀ ਲੈ ਕੇ ਜਾਵਾਂਗਾ, ਉਹ ਕਹਿੰਦੇ ਮਸਲੇ ਹੱਲ ਕਰਾ ਦੇਣੇ ਨੇ।
ਵੇਖੋ, ਅਸਲ ਤਾਂ ਸਾਡੇ ਫੋਰਮਾਂ ਦੇ ਵਿੱਚ ਫੈਸਲੇ ਹੋ ਜਾਂਦੇ ਆ। ਹੁਣ ਜੇ ਪੰਦਰਾਂ ਵੀਹ ਜਥੇਬੰਦੀਆਂ ਬੈਠਦੀਆਂ, ਜੇ ਮੇਰੀ ਨਿੱਜੀ ਰਾਏ ਪੁੱਛੋ, ਨਿੱਜੀ ਤਾਂ ਮੈਂ ਕਹਿੰਦਾ ਵੀ ਇਹੋ ਜਿਹੇ ਮੁੱਖ ਮੰਤਰੀ ਦੀ ਸਾਨੂੰ ਲੋੜ ਨਹੀਂ। ਇਹੋ ਜਿਹੇ ਮੰਤਰੀਆਂ ਖਾਸ ਕਰਕੇ ਚਾਰ ਦੀ, ਖਜ਼ਾਨਾ ਮੰਤਰੀ ਗੁਰਮੀਤ ਖੁੱਡੀਆਂ, ਖਜ਼ਾਨਾ ਮੰਤਰੀ ਆਪਣਾ ਹਰਪਾਲ ਚੀਮਾ, ਕਟਾਰੂ ਚੱਕ, ਇਹ ਚਾਰੇ ਮੀਟਿੰਗ 'ਚ ਬੈਠਦੇ ਆ। ਇਹੋ ਜਿਹੇ ਕੋਈ ਸੁਝਾਅ ਦੇਣ, ਇਹ ਕਹਿਣ ਅਸੀਂ ਕਿਸਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਮੈਨੂੰ ਲੱਗਦਾ ਇਹਨਾਂ ਦੀ ਲੋੜ ਨਹੀਂ ਸਾਨੂੰ ਇਹੋ ਜਿਹੇ।
ਤਾਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਹੁਣ ਉਸੇ ਤਰੀਕੇ ਜਾਰੀ ਹੈਗਾ, ਕਿਉਂਕਿ ਰਵਨੀਤ ਬਿੱਟੂ ਉਹਨਾਂ ਨੇ ਵੀ ਕਿਹਾ, ਕਹਿੰਦੇ ਕਿ ਸਿਹਤ ਜ਼ਰੂਰੀ ਆ, ਉਹ ਕਹਿੰਦੇ ਮੀਟਿੰਗ 'ਚ ਮਸ ਮੰਗਾਂ ਮੰਨੀਆਂ ਜਾਣਗੀਆਂ, ਮਰਨ ਵਰਤ ਖੋਲ੍ਹ ਦੇਣਾ ਚਾਹੀਦਾ।
ਵੇਖੋ, ਬਿੱਟੂ ਕੀ ਕਹਿੰਦਾ, ਖੇਤੀ ਮੰਤਰੀ ਕੀ ਕਹਿੰਦਾ।
ਇਹ ਤਾਂ ਬਾਹਲਾ ਵਿਸ਼ਵਾਸ ਨਹੀਂ ਸਰਕਾਰਾਂ ਤੇ ਕੀਤਾ ਜਾ ਸਕਦਾ। ਸਾਡੇ ਜਿਹੜੇ ਫੋਰਮ ਦਾ ਫੈਸਲਾ ਹੈ, ਜਿਹੜਾ ਸਾਡੇ ਲੋਕਾਂ ਦਾ ਫੈਸਲਾ, ਇਹ ਅਸੀਂ ਮੰਨਾਂਗੇ। ਇਹ ਤਾਂ ਅਸੀਂ ਲਗਾਤਾਰ ਜਿੱਦੇ ਤਿੰਨ ਤਰੀਕ ਨੂੰ ਡੱਲੇਵਾਲ ਸਾਹਿਬ ਪਿੰਡ ਗਏ ਆ, ਉੱਥੇ ਵੀ ਬੇਨਤੀ ਕੀਤੀ ਸੀ ਕਿ ਮਰਨ ਵਰਤ ਹੁਣ ਤੁਹਾਨੂੰ ਖੋਲ੍ਹ ਦੇਣਾ ਚਾਹੀਦਾ। ਤਾਂ ਸਾਨੂੰ ਸਾਰੀਆਂ ਕਾਨਫਰੰਸਾਂ ਦੇ ਵਿੱਚੋਂ ਆਇਆ, ਮਗਰੋਂ ਮੈਨੂੰ ਵੀ ਮਿਲਦੇ ਆ, ਮੇਰੇ ਕੋਲ ਲੈਟਰ ਵੀ ਹੈਗੇ ਆ ਜਿਹੜੇ ਬਾਹਰੋਂ ਵੀ ਆਏ ਆ। ਅਸੀਂ ਅੱਜ ਵੀ ਬੇਨਤੀ ਕਰਕੇ ਵੀ ਫੈਸਲਾ ਸੁਣਾ ਦਿਓ। ਡੱਲੇਵਾਲ ਸਾਹਿਬ ਨੂੰ ਅੱਜ ਵੀ ਕਹਿ ਕੇ ਆਇਆ ਵੀ ਤੁਸੀਂ ਸੁਣਾਓ ਕਿ ਲੋਕਾਂ ਦੀਆਂ ਉਮੀਦਾਂ ਨੇ ਕਿ ਹੁਣ ਡੱਲੇਵਾਲ ਸਾਹਿਬ ਘਰ ਘਰ ਇਹ ਗੱਲ ਲੈ ਕੇ ਜਾਣ, ਤਾਂ ਮੈਨੂੰ ਲੱਗਦਾ ਡੱਲੇਵਾਲ ਸਾਹਿਬ ਇੱਥੇ ਜ਼ਰੂਰ।
ਤਾਂ ਉਸ ਗੱਲ ਦਾ ਕੀ ਜਵਾਬ ਦੋਗੇ ਜੋ ਵਿਰੋਧੀ ਧਿਰਾਂ ਖਾਸ ਤੌਰ ਤੇ ਉਹ ਕਹਿੰਦੇ ਕਿ ਜਿਨ੍ਹਾਂ ਨੇ ਧਰਨਾ ਲਗਾਇਆ ਸੀ ਉਹਨਾਂ ਨੇ ਚੁਕਵਾਤਾ?
ਵੇਖੋ, ਇਹ ਤਾਂ ਸੱਚਾਈ ਹੈ, ਕਹਿਣ ਵਾਲੇ ਕੁਝ ਵੀ ਕਹੀ ਜਾਣ। ਬੜਾ ਕੁਝ ਸਾਨੂੰ ਕਿਹਾ, ਪਹਿਲਾਂ ਕਹਿੰਦੇ ਵੀ ਕਾਂਗਰਸੀਆਂ ਨੇ ਮੋਰਚਾ ਲਵਾਇਆ, ਫਿਰ ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਲਵਾਇਆ, ਫਿਰ ਕਹਿੰਦੇ ਤਾਂ ਆਰ ਐਸ ਐਸ ਦੇ ਬੰਦੇ ਐ, ਫਿਰ ਕਹਿੰਦੇ ਹਰਿਆਣੇ ਵਾਲੇ ਨੇ ਲਾਏ ਆ। ਇਹ ਤਾਂ ਬੜਾ ਕੁਛ ਹੈ, ਪਰ ਉਹ ਸਾਹਮਣੇ ਆ ਜਿਹੜੀ ਲੈਣ ਨੂੰ, ਜਿਹੜੀ ਮੰਗ ਨੂੰ ਅਸੀਂ ਅੱਗੇ ਐਮ ਐਸ ਪੀ ਗਾਰੰਟੀ ਕਾਨੂੰਨ ਨੂੰ ਕੋਈ ਜਾਣਦਾ ਨਹੀਂ ਸੀਗਾ। ਅਸੀਂ ਵਿਧਾਨ ਸਭਾ ਦੇ ਵਿੱਚ, ਪਾਰਲੀਮੈਂਟਾਂ ਦੇ ਵਿੱਚ, ਕਿ ਇਹ ਸਭ ਨੂੰ ਪਤਾ ਹੈ ਕਿ ਜਦੋਂ ਤਿੰਨੇ ਕਾਨੂੰਨ ਬੰਦ ਹੋ ਰੱਦ ਹੋਏ ਆ, ਉਦੋਂ ਵੀ ਕਿਹੜੀ ਸਾਡੀ ਗੱਲ ਹੋਈ ਸੀ ਸਰਕਾਰ ਨਾਲ, ਭਗਵਾਨ ਮੁੱਖ ਪ੍ਰਧਾਨ ਮੰਤਰੀ ਨੇ ਐਲਾਨ ਕਰਨਾ ਪਿਆ। ਅੱਜ ਵੀ ਕਿੰਨੀਆਂ ਮੰਗਾਂ ਤੇ ਜਿਹੜੇ ਅਸੀਂ ਲੜ ਰਹੇ ਹਾਂ ਤਾਂ ਉਹ ਐਲਾਨ ਕਰ ਰਹੇ ਆ, ਕਿਹਦਾ ਕਰਕੇ ਕਰ ਰਹੇ ਨੇ? ਜੇ ਕਿਸਾਨ ਲੜੇ ਤਾਂ। ਇਹ ਕਿਸਾਨ ਜਿਹੜੇ ਲੜ ਰਹੇ ਆ, ਵਿਰੋਧੀ ਕੀ ਬੋਲਦਾ, ਹੱਕ ਹੈ ਉਹਨਾਂ ਦਾ ਵਿਰੋਧੀਆਂ ਦਾ ਬੋਲਣਾ।
ਐਸਕੇਐਮ ਨਾਲ ਕੋਈ ਮੀਟਿੰਗ ਹੋਈ, ਮੁੜ ਏਕਾ ਹੋ ਕੇ ਏਕੇ ਦੀ ਤਰਜ਼ ਤੇ ਇਕੱਠਾ ਮੋਰਚਾ ਲੱਗ ਸਕਦਾ ਕੋਈ?
ਵੇਖੋ, ਸਾਡੀ ਤਾਂ ਉਦੋਂ ਵੀ ਹਮੇਸ਼ਾ ਤੁਸੀਂ ਕਵਰੇਜ ਕਰਦੇ ਰਹੇ ਹੋ, ਸਾਡੀ ਤਾਂ ਤੇਰਾਂ ਨੂੰ ਸੀ ਬੇਨਤੀ ਕਿ ਜੇ ਉਹ ਸਾਥੀ ਸਾਥੀ ਸਾਡੀ ਗੱਲ ਮੰਨ ਲੈਂਦੇ, ਪੂਰੇ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਇਕੱਠੇ ਬੈਠਣਾ ਚਾਹੁੰਦੇ ਸੀ, ਦੇਖਣਾ ਚਾਹੁੰਦੇ ਸੀ, ਪਰ ਉਹ ਸਾਥੀ ਨਹੀਂ ਸਹਿਮਤ ਹੋਏ। ਆ ਜੋ ਕੁਝ ਹੋਇਆ ਤਾਂ ਇਹਦੀ ਕਮਜ਼ੋਰੀਆਂ, ਇਹਦਾ ਫਾਇਦਾ ਸਰਕਾਰਾਂ ਨੇ ਉਠਾਇਆ, ਇਹ ਲਾਜ਼ਮੀ ਸੋਚਣਾ ਚਾਹੀਦਾ।
ਤਾਂ ਬਹੁਤ ਧੰਨਵਾਦ। ਸਾਡੇ ਨਾਲ ਇਸ ਵਕਤ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਮੌਜੂਦ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਸਾਡਾ ਧਰਨਾ ਜਿਹੜਾ ਸ਼ੰਭੂ ਖਨੌਰੀ ਤੋਂ ਚੁੱਕ ਦਿੱਤਾ ਗਿਆ, ਪਰ ਉਸੇ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੇਸ਼ ਦੇ ਭਰ ਦੇ ਵਿੱਚ ਮਹਾਂ ਪੰਚਾਇਤਾਂ ਕਰਾਂਗੇ ਤੇ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਲਗਾਤਾਰ ਇਹ ਜਿਹੜਾ ਆਪਣੀਆਂ ਮੋਰਚਾ ਜਾਰੀ ਰੱਖਾਂਗੇ। ਕੈਮਰਾਮੈਨ ਸਤਨਾਮ ਦੇ ਨਾਲ ਮੈਂ Sukhman Cheema, Sirhind N R I T V ਦੇ ਨਾਲ।